ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ। ਮੈਂ ਵਾਹਿਗੁਰੂ ਜੀ ਇਹ ਕਹਿਣਾ ਚਾਹੁੰਦਾ ਆ ਵੀ ਇਹ ਆਤਿਸ਼ਬਾਜ਼ੀ ਵੇਖ ਕੇ ਬਹੁਤ ਜ਼ਿਆਦਾ ਆਨੰਦ ਬੱਝਾ ਆ। ਦੁਨੀਆ ਭਰ ਵਿੱਚ ਇਹੋ ਜਿਹੀ ਆਤਿਸ਼ਬਾਜ਼ੀ ਕਿਤੇ ਨਹੀਂ ਹੁੰਦੀ। ਵਾਹਿਗੁਰੂ ਜੀ, ਬਹੁਤ ਵਧੀਆ ਲੱਗਾ ਮੈਨੂੰ।
ਅਸੀਂ ਦਿੱਲੀ ਤੋਂ ਆ।
ਕੀ ਨਾਂ ਜੇ?
ਦਰਸ਼ਪ੍ਰੀਤ।
ਕਿਸ ਤਰ੍ਹਾਂ ਦਾ ਲੱਗਾ ਜੀ ਆਸ?
ਸਾਨੂੰ ਬਹੁਤ ਅੱਛਾ ਲੱਗ ਰਿਹਾ। ਐਕਚੁਅਲੀ ਮੇਰਾ ਬੇਬੀ ਹੋਇਆ ਹੈਗਾ ਹੁਣ, ਅਸੀਂ ਫਸਟ ਟਾਈਮ ਆਏ ਆਫਟਰ ਬੇਬੀ। ਸੋ ਆਫਟਰ ਮਤਲਬ ਬਾਰਿਸ਼ ਵੀ ਹੋ ਰਹੀ ਹੈ ਇੰਨੀ ਜ਼ਿਆਦਾ, ਮਤਲਬ ਇੰਨਾ ਅੱਛਾ ਲੱਗ ਰਿਹਾ ਹੈਗਾ, ਮਤਲਬ ਜਿੱਦਾਂ ਦੀਵਾਲੀ ਮੰਨਦੇ ਨਾ, ਉੱਦਾਂ ਦਾ ਫੀਲ ਹੋ ਰਿਹਾ ਕਿ ਇੱਦਾਂ ਵੀ ਹੁੰਦਾ। ਅਸੀਂ ਫਸਟ ਟਾਈਮ ਦੇਖਿਆ ਇੱਦਾਂ ਦਾ।
ਇਸ ਤਰ੍ਹਾਂ ਦਾ ਨਜ਼ਾਰਾ ਕਦੇ
ਇਸ ਤਰ੍ਹਾਂ ਕਦੇ ਵੀ ਨਹੀਂ ਦੇਖਿਆ ਸੀਗਾ, ਅਸੀਂ ਫਸਟ ਟਾਈਮ ਦੇਖ ਰਹੇ ਇੱਦਾਂ ਦਾ।
ਤੇ ਬਹੁਤ ਅਲੌਕਿਕ ਨਜ਼ਾਰਾ ਇੱਥੇ ਆਤਿਸ਼ਬਾਜ਼ੀਆਂ ਦਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨ ਆਇਆ, ਮਹਾਰਾਜ ਸਿਰ ਤੇ ਹੱਥ ਰੱਖਿਓ, ਸਾਰੀ ਲੋਕੋਈ ਤੇ ਮਿਹਰ ਭਰਿਆ ਹੱਥ ਰੱਖਿਓ, ਆਪਸ ਚ ਪਿਆਰ ਬਖਸ਼ਿਓ, ਸਦਾ ਹੀ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਓ, ਸਾਰੇ ਸਿੱਖ ਕੌਮ ਤੇ ਸਦਾ ਹੀ ਮਿਹਰ ਭਰਿਆ ਹੱਥ ਰੱਖਿਓ।
ਤੇਗ ਬਹਾਦਰ ਸਿਮਰਿਐ ਘਰ ਨਾਮ ਲਿਆਵੈ ਧਾਇ।
ਗੁਰੂ ਰਾਮਦੇਵ ਦੇ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ ਮੈਂ ਇੱਥੇ ਹਾਜ਼ਰ ਹੋਇਆ ਹਾਂ। ਅੱਜ ਨੌਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਵਤਾਰ ਦਿਹਾੜਾ, ਜੋ ਕਿ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਸਥਾਨ ਸ੍ਰੀ ਅੰਮ੍ਰਿਤਸਰ ਵਿਖੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਹੈ ਖੁਸ਼ੀਆਂ ਮਨਾਉਂਦੇ ਹੋਏ ਮੀਂਹ ਦੇ ਬਾਵਜੂਦ ਸੰਗਤਾਂ ਦਾ ਭਾਰੀ ਇਕੱਠ ਹੈ। ਲੋਕ ਆਪਣੇ ਬੱਚਿਆਂ ਨੂੰ ਲੈ ਕੇ ਆਪਣੀਆਂ ਆਸਾਂ ਮੁਰਾਦਾਂ ਦਾ ਸ਼ੁਕਰਾਨਾ ਕਰਦੇ ਹੋਏ ਗੁਰੂ ਰਾਮਦਾਸ ਦਰ ਵਿਖੇ ਪਹੁੰਚੀਆਂ ਹਨ ਅਤੇ ਜੋ ਆਤਿਸ਼ਬਾਜ਼ੀ ਚੱਲ ਰਹੀ ਹੈ, ਬਿਲਕੁਲ ਪੋਲੂਸ਼ਨ ਰਹਿਤ ਆਤਿਸ਼ਬਾਜ਼ੀ ਚਲਾਈ ਜਾਂਦੀ ਹੈ।